ਸਾਡੀ ਪਿਛਲੀ ਵੀਡੀਓ ਵਿੱਚ ਅਸੀਂ ਵੱਖ-ਵੱਖ ਕਿਸਮਾਂ ਦੀਆਂ ਗਾਹਕ ਦੁਆਰਾ ਵਾਪਸੀਆਂ ਦੇ ਪ੍ਰਬੰਧਨ ਬਾਰੇ ਅਤੇ ਤੁਸੀਂ ਸੈੱਲਰ ਨੈੱਟਵਰਕ ਪਾਰਟੀਸਪੈਂਟ ਵਿਕਰੇਤਾ ਨੂੰ ਉਹਨਾਂ ਦੇ ਦਾਇਰੇ ਵਿੱਚ ਹਰੇਕ ਕਿਸਮ ਦੀ ਵਾਪਸੀ ਦਾ ਪ੍ਰਬੰਧਨ ਕਰਨ, ਘਟਾਉਣ ਜਾਂ ਬਚਣ ਵਿੱਚ ਕਿਵੇਂ ਮਦਦ ਕਰ ਸਕਦੇ ਹੋ ਬਾਰੇ ਸਿੱਖਿਆ ਸੀ। ਇਸ ਵੀਡੀਓ ਵਿੱਚ ਅਸੀਂ ਪੈਕੇਜਿੰਗ ਬਾਰੇ ਅਤੇ ਸਹੀ ਪੈਕੇਜਿੰਗ ਕਰਨਾ ਕਿਉਂ ਮਹੱਤਵਪੂਰਨ ਹੈ ਬਾਰੇ ਸਿੱਖਾਂਗੇ। ਪੈਕੇਜਿੰਗ ਵਿੱਚ ਕਿਹੜੇ ਕਦਮਾਂ ਦੀ ਲੋੜ ਹੁੰਦੀ ਹੈ? ਭੋਜਨ ਅਤੇ ਪੀਣ ਵਾਲੇ ਪਦਾਰਥਾਂ ਦੇ ਨਾਲ-ਨਾਲ ਗੈਰ ਭੋਜਨ ਪਦਾਰਥਾਂ ਦੋਹਾਂ ਲਈ ਪੈਕੇਜਿੰਗ ਦੀਆਂ ਕਿਸਮਾਂ ਅਤੇ ਉਹਨਾਂ ਦੀ ਵਰਤੋਂ ਅਤੇ ਪੈਕੇਜਿੰਗ ਨਾਲ ਸੰਬੰਧਿਤ ਸਮੱਸਿਆਵਾਂ ਦੀ ਪਛਾਣ, ਟਰੈਕ ਅਤੇ ਸੁਧਾਰ ਕਿਵੇਂ ਕਰਨਾ ਹੈ। ਈ-ਕਾਮਰਸ ਵਿੱਚ ਉਤਪਾਦ ਪੈਕੇਜਿੰਗ ਦਾ ਮੁੱਖ ਉਦੇਸ਼ ਇਹ ਯਕੀਨੀ ਬਣਾਉਣਾ ਹੁੰਦਾ ਹੈ ਕਿ ਉਤਪਾਦ ਬਿਨਾਂ ਕਿਸੇ ਆਵਾਜਾਈ ਵਿੱਚ ਨੁਕਸਾਨ ਦੇ ਆਖਰੀ ਖਪਤਕਾਰ ਤੱਕ ਸੁਰੱਖਿਅਤ ਪਹੁੰਚਦਾ ਹੈ। ਉਤਪਾਦ ਨੂੰ ਡਿਲੀਵਰੀ ਪਾਰਟਨਰ ਨੂੰ ਸੌਂਪੇ ਜਾਣ ਤੋਂ ਬਾਅਦ ਖਰੀਦਦਾਰ ਤੱਕ ਪਹੁੰਚਣ ਤੋਂ ਪਹਿਲਾਂ ਲੋਜਿਸਟਿਕਸ ਸੈੱਲਰ ਨੈੱਟਵਰਕ ਪਾਰਟੀਸਪੈਂਟ ਜਾਂ ਆਫ ਨੈੱਟਵਰਕ ਲੋਜਿਸਟਿਕਸ ਦੇ ਕਈ ਕੇਂਦਰਾਂ ਵਿੱਚੋਂ ਲੰਘ ਸਕਦਾ ਹੈ ਅਤੇ ਇਸ ਯਾਤਰਾ ਵਿੱਚ ਇਹ ਕਈ ਵਾਰ ਵਾਹਨ ਤੋਂ ਲੋਡ ਅਤੇ ਅਨਲੋਡ ਹੋ ਸਕਦਾ ਹੈ। ਜੇ ਪੈਕੇਜਿੰਗ ਕਿਸੇ ਉਤਪਾਦ ਕਿਸਮ ਲਈ ਲੋੜੀਂਦੀ ਗੁਣਵੱਤਾ ਦੀ ਨਹੀਂ ਹੈ, ਤਾਂ ਇਹ ਉਤਪਾਦਾਂ ਨੂੰ ਆਵਾਜਾਈ ਵਿੱਚ ਉੱਚ ਨੁਕਸਾਨ ਦਾ ਕਾਰਨ ਬਣ ਸਕਦੀ ਹੈ, ਜਿਸ ਦੇ ਨਤੀਜੇ ਵਜੋਂ ਖਰੀਦਦਾਰ ਦਾ ਮਾੜਾ ਤਜਰਬਾ, ਉੱਚ ਵਾਪਸੀ ਅਤੇ ਵਿਕਰੇਤਾ ਨੂੰ ਨੁਕਸਾਨ ਹੋ ਸਕਦਾ ਹੈ। ਪੈਕੇਜਿੰਗ ਵਿੱਚ ਹੋਰ ਤੱਤ ਵੀ ਹੁੰਦੇ ਹਨ, ਜਿਵੇਂ ਕਿ ਖਪਤਕਾਰ ਦਾ ਡਿਲੀਵਰੀ ਪਤਾ, ਵਿਕਰੇਤਾ ਦਾ ਵਾਪਸੀ ਪਤਾ ਅਤੇ ਉਤਪਾਦ ਦੀ ਜਾਣਕਾਰੀ। ਈ-ਕਾਮਰਸ ਵਿੱਚ ਬਾਹਰੀ ਪੈਕੇਜਿੰਗ 'ਤੇ ਲਗਾਏ ਗਏ ਸ਼ਿਪਿੰਗ ਲੇਬਲ ਦੀ ਵਰਤੋਂ ਕਰਕੇ ਇਸ ਨੂੰ ਕੀਤਾ ਜਾਂਦਾ ਹੈ। ਇਹ ਸਪਸ਼ਟ ਹੈ ਕਿ ਪੈਕੇਜਿੰਗ ਉਤਪਾਦ ਦੀ ਵਿਕਰੀ ਵਿੱਚ ਇੱਕ ਮਹੱਤਵਪੂਰਨ ਹਿੱਸਾ ਹੈ, ਪਰ ਈ-ਕਾਮਰਸ ਕਾਰੋਬਾਰਾਂ ਨੂੰ ਕਿਵੇਂ ਵਧਾਉਂਦਾ ਹੈ, ਆਓ ਜਾਣਦੇ ਹਾਂ। ਚੰਗੀ ਪੈਕੇਜਿੰਗ ਆਵਾਜਾਈ ਵਿੱਚ ਨੁਕਸਾਨ ਕਾਰਨ ਹੋਣ ਵਾਲੇ ਘਾਟੇ ਨੂੰ ਘਟਾਉਣ ਅਤੇ ਨਤੀਜੇ ਵਜੋਂ ਵਾਪਸੀ ਨੂੰ ਘਟਾਉਣ ਵਿੱਚ ਮਦਦ ਕਰਦੀ ਹੈ। ਚੰਗੀ ਤਰ੍ਹਾਂ ਡਿਜ਼ਾਈਨ ਕੀਤੀ ਪੈਕੇਜਿੰਗ ਬ੍ਰਾਂਡ ਲਈ ਇੱਕ ਮਜ਼ਬੂਤ ਦਿਖਣ ਵਾਲੀ ਪਛਾਣ ਬਣਾਉਣ ਵਿੱਚ ਮਦਦ ਕਰਦੀ ਹੈ। ਚੰਗੀ ਤਰ੍ਹਾਂ ਡਿਜ਼ਾਈਨ ਕੀਤੀ ਪੈਕੇਜਿੰਗ ਬ੍ਰਾਂਡ ਲਈ ਇੱਕ ਮਜ਼ਬੂਤ ਦਿਖਣ ਵਾਲੀ ਪਛਾਣ ਬਣਾਉਣ ਵਿੱਚ ਮਦਦ ਕਰਦੀ ਹੈ। ਉੱਚ ਗੁਣਵੱਤਾ ਵਾਲੀ ਪ੍ਰਿੰਟਿੰਗ, ਚੰਗੀ ਪੈਕੇਜਿੰਗ ਸਮੱਗਰੀ ਦੀ ਵਰਤੋਂ ਅਤੇ ਵਿਲੱਖਣ ਡਿਜ਼ਾਈਨ ਖਪਤਕਾਰਾਂ ਦੇ ਜੁੜਨ ਵਿੱਚ ਸਹਾਇਤਾ ਕਰਦੇ ਹਨ, ਜਿਸ ਨਾਲ ਇੱਕ ਬ੍ਰਾਂਡ ਦੂਜੇ ਤੋਂ ਵੱਖਰਾ ਲੱਗਦਾ ਹੈ। ਉਦਾਹਰਣ ਲਈ, ਪ੍ਰੀਮੀਅਮ ਉਤਪਾਦ ਵਿਕਰੇਤਾ ਆਪਣੇ ਉਤਪਾਦਾਂ ਦੇ ਦਿੱਖ ਅਤੇ ਅਹਿਸਾਸ ਨੂੰ ਵਧਾਉਣ ਲਈ ਉੱਚ ਗੁਣਵੱਤਾ ਵਾਲੀ ਪੈਕੇਜਿੰਗ ਦੀ ਵਰਤੋਂ ਕਰ ਸਕਦੇ ਹਨ। ਗੈਰ ਭੋਜਨ ਪੈਕੇਜਿੰਗ ਦੇ ਸੰਬੰਧ ਵਿੱਚ ਵਿਕਰੇਤਾ ਡਿਲੀਵਰੀ ਲਈ ਗੈਰ ਭੋਜਨ ਵਸਤੂਆਂ ਨੂੰ ਪੈਕ ਕਰਨ ਲਈ ਕਿਹੜੇ ਸਭ ਤੋਂ ਵਧੀਆ ਤਰੀਕੇ ਅਪਣਾ ਸਕਦੇ ਹਨ? ਧਿਆਨ ਵਿੱਚ ਰੱਖਣ ਵਾਲੀ ਇੱਕ ਮੁੱਖ ਗੱਲ ਇਹ ਹੈ ਕਿ ਵਸਤੂ ਦੀ ਪੈਕਿੰਗ ਦਾ ਰਿਕਾਰਡ ਰੱਖਣਾ ਹੈ ਜਦੋਂ ਉਹ ਭੇਜਣ ਲਈ ਤਿਆਰ ਕੀਤੇ ਜਾਂਦੇ ਹਨ। ਨੁਕਸਾਨੇ ਗਏ ਉਤਪਾਦਾਂ, ਗੁੰਮ ਹੋਈਆਂ ਚੀਜ਼ਾਂ ਜਾਂ ਆਰਡਰ ਕੀਤੀਆਂ ਚੀਜ਼ਾਂ ਤੋਂ ਵੱਖਰੀਆਂ ਚੀਜ਼ਾਂ ਦੇ ਕਾਰਨ ਗਾਹਕ ਦੁਆਰਾ ਵਾਪਸੀ ਈ-ਕਾਮਰਸ ਵਿੱਚ ਆਮ ਹੈ ਅਤੇ ਗਲਤੀ ਦੇ ਸਰੋਤ ਦੀ ਪ੍ਰਭਾਵਸ਼ਾਲੀ ਢੰਗ ਨਾਲ ਪਛਾਣ ਕਰਨ ਲਈ ਵਸਤੂ ਦੀ ਪੈਕੇਜਿੰਗ ਦੀ ਵੀਡੀਓ ਰਿਕਾਰਡਿੰਗ ਨਿਰਣਾਇਕ ਸਬੂਤ ਪ੍ਰਦਾਨ ਕਰਨ ਵਿੱਚ ਸਹਾਇਤਾ ਕਰਦੀ ਹੈ।
ਇਹ ਵੀ ਮਹੱਤਵਪੂਰਨ ਹੈ ਕਿ ਕਿਉਂਕਿ ਲੌਜਿਸਟਿਕਸ ਸੈਲਰ ਨੈੱਟਵਰਕ ਪਾਰਟੀਸਪੈਂਟ ਜਾਂ ਆਫ ਨੈੱਟਵਰਕ ਲੌਜਿਸਟਿਕਸ ਦੋਵੇਂ ਭੇਜੇ ਗਏ ਆਰਡਰ ਲਈ ਸਿਰਫ ਸੀਮਿਤ ਦੇਣਦਾਰੀ ਪੇਸ਼ ਕਰਨਗੇ, ਇਸ ਲਈ ਵਿਕਰੇਤਾਵਾਂ ਨੂੰ ਇਸ ਵਿਧੀ ਨੂੰ ਸਥਾਪਿਤ ਕਰਨ ਲਈ ਉਤਸ਼ਾਹਿਤ ਕੀਤਾ ਜਾਂਦਾ ਹੈ, ਖਾਸ ਕਰਕੇ ਇੱਕ ਖਾਸ ਸੀਮਾ ਤੋਂ ਉੱਪਰ ਆਰਡਰ ਮੁੱਲ ਲਈ। ਇਸ ਸ਼੍ਰੇਣੀ ਅਤੇ ਨਾਜ਼ੁਕ ਚੀਜ਼ਾਂ 'ਤੇ ਨਿਰਭਰ ਕਰਦਾ ਹੈ। ਗੈਰ ਭੋਜਨ ਵਸਤਾਂ ਦੀ ਪੈਕਿੰਗ ਕਰਦੇ ਸਮੇਂ ਤੁਹਾਨੂੰ ਕੁਝ ਕਦਮ ਚੁੱਕਣੇ ਚਾਹੀਦੇ ਹਨ। ਪਹਿਲਾ ਕਦਮ ਬਾਹਰੀ ਪੈਕੇਜਿੰਗ ਬਾਰੇ ਫੈਸਲਾ ਕਰਨਾ ਹੈ। ਇਹ ਉਤਪਾਦ ਅਤੇ ਬ੍ਰਾਂਡ ਬਾਕਸ ਲਈ ਮੁੱਢਲੀ ਸੁਰੱਖਿਆ ਹੈ। ਇਹ ਪੈਕੇਜਿੰਗ ਆਮ ਤੌਰ 'ਤੇ ਇੱਕ ਫਲਾਇਰ ਬੈਗ ਜਾਂ ਇੱਕ ਨਾਲੀਦਾਰ ਬਾਕਸ ਹੁੰਦੀ ਹੈ। ਇਹ ਇਸ ਗੱਲ ਦਾ ਫੈਸਲਾ ਕਰਨ ਲਈ ਇੱਕ ਨਮੂਨਾ ਮਾਪਦੰਡ ਹੈ ਕਿ ਕਿਹੜੀ ਬਾਹਰੀ ਪੈਕੇਜਿੰਗ ਤੁਹਾਡੇ ਉਤਪਾਦ ਲਈ ਸਭ ਤੋਂ ਵਧੀਆ ਹੋਵੇਗੀ। ਇੱਕ ਉਤਪਾਦ ਲਈ ਜਿਸ ਦਾ ਭਾਰ ਜ਼ੀਰੋ ਤੋਂ ਤਿੰਨ ਕਿਲੋਗ੍ਰਾਮ ਦੇ ਵਿਚਕਾਰ ਹੈ ਅਤੇ ਨਾਜ਼ੁਕ ਹੈ, ਉਸ ਦੇ ਲਈ ਇੱਕ ਤਿੰਨ ਪਲਾਈ ਵਾਲੇ ਨਾਲੀਦਾਰ ਬਾਕਸ ਦਾ ਸੁਝਾਅ ਦਿੱਤਾ ਜਾਂਦਾ ਹੈ। ਜੇ ਗੈਰ ਨਾਜ਼ੁਕ ਹੈ ਤਾਂ ਤੁਸੀਂ ਫਲਾਇਰ ਬੈਗ ਜਾਂ ਕਿਸੇ ਤਰ੍ਹਾਂ ਦੇ ਤਿੰਨ ਪਲਾਈ ਨਾਲੀਦਾਰ ਬਾਕਸ ਵਿਚਕਾਰ ਚੋਣ ਕਰ ਸਕਦੇ ਹੋ। ਇੱਕ ਉਤਪਾਦ ਲਈ ਜਿਸ ਦਾ ਭਾਰ ਤਿੰਨ ਤੋਂ ਦਸ ਕਿਲੋਗ੍ਰਾਮ ਵਿੱਚ ਜਾਂ ਇਸ ਤੋਂ ਵੱਧ ਹੈ ਅਤੇ ਨਾਜ਼ੁਕ ਹੈ, ਇੱਕ ਪੰਜ ਪਲਾਈ ਵਾਲੇ ਨਾਲੀਦਾਰ ਬਾਕਸ ਦਾ ਸੁਝਾਅ ਦਿੱਤਾ ਜਾਂਦਾ ਹੈ। ਜੇ ਗੈਰ ਨਾਜ਼ੁਕ ਹੈ ਤਾਂ ਤੁਸੀਂ ਤਿੰਨ ਤੋਂ ਦਸ ਕਿਲੋਗ੍ਰਾਮ ਲਈ ਉਸੇ ਤਿੰਨ ਪਲਾਈ ਵਾਲੇ ਨਾਲੀਦਾਰ ਬਾਕਸ ਦੀ ਵਰਤੋਂ ਕਰ ਸਕਦੇ ਹੋ, ਜਦੋਂ ਕਿ ਦਸ ਕਿਲੋਗ੍ਰਾਮ ਤੋਂ ਵੱਧ ਲਈ ਪੰਜ ਪਲਾਈ ਵਾਲਾ ਨਾਲੀਦਾਰ ਬਾਕਸ ਵਰਤ ਸਕਦੇ ਹੋ। ਇੱਕ ਉਤਪਾਦ ਲਈ ਜਿਸ ਦਾ ਭਾਰ ਪੰਜ ਕਿਲੋਗ੍ਰਾਮ ਤੋਂ ਵੱਧ ਹੈ, ਤਰਲ ਅਤੇ ਨਾਜ਼ੁਕ ਹੈ, ਇੱਕ ਸੱਤ ਪਲਾਈ ਵਾਲੇ ਨਾਲੀਦਾਰ ਬਾਕਸ ਦਾ ਸੁਝਾਅ ਦਿੱਤਾ ਜਾਂਦਾ ਹੈ। ਜੇ ਗੈਰ ਨਾਜ਼ੁਕ ਹੈ ਤਾਂ ਤੁਸੀਂ ਸੱਤ ਪਲਾਈ ਵਾਲੇ ਨਾਲੀਦਾਰ ਬਾਕਸ ਦੀ ਵਰਤੋਂ ਕਰ ਸਕਦੇ ਹੋ। ਪੈਕੇਜਿੰਗ ਸਮੱਗਰੀ ਦੀ ਤਾਕਤ ਭੇਜੇ ਜਾ ਰਹੇ ਉਤਪਾਦਾਂ ਦੀ ਨਾਜ਼ੁਕਤਾ ਅਤੇ ਭਾਰ 'ਤੇ ਨਿਰਭਰ ਕਰੇਗੀ। ਦੂਜਾ ਕਦਮ ਉਤਪਾਦ ਨੂੰ ਦੋ ਤਿੰਨ ਪਰਤਾਂ ਜਾਂ ਹੋਰ ਕੁਸ਼ਿੰਗ ਸਮੱਗਰੀ ਵਿੱਚ ਲਪੇਟਣਾ ਅਤੇ ਉਤਪਾਦ ਨੂੰ ਬਾਹਰੀ ਬਾਕਸ ਵਿੱਚ ਰੱਖਣਾ ਹੈ। ਕਦਮ ਨੰਬਰ ਤਿੰਨ, ਕਈ ਛੋਟੇ ਉਤਪਾਦਾਂ ਦੇ ਮਾਮਲੇ ਵਿੱਚ ਬਾਕਸ ਨੂੰ ਗੱਤੇ ਦੇ ਟੁਕੜਿਆਂ ਨਾਲ ਵੱਖ ਕਰੋ ਅਤੇ ਫਿਰ ਹਰੇਕ ਛੋਟੇ ਉਤਪਾਦ ਨੂੰ ਬਣਾਈ ਗਈ ਹਰੇਕ ਜਗ੍ਹਾ ਵਿੱਚ ਰੱਖੋ। ਕਦਮ ਨੰਬਰ ਚਾਰ, ਕਿਸੇ ਵੀ ਵਾਧੂ ਜਗ੍ਹਾ ਨੂੰ ਭਰਨ ਲਈ ਫਿਲਰ ਸਮੱਗਰੀ ਦੀ ਵਰਤੋਂ ਕਰੋ, ਜਿਵੇਂ ਕਿ crushed paper, air pillow, foam balls. ਕਦਮ ਪੰਜ, ਨਾਜ਼ੁਕ ਉਤਪਾਦਾਂ ਨੂੰ ਭੇਜਦੇ ਸਮੇਂ ਆਪਣੇ ਪੈਕੇਜ ਬਾਕਸ ਦੇ ਸਾਰੇ ਛੇ ਪਾਸਿਆਂ ਤੋਂ ਅੰਦਰੂਨੀ ਸਤ੍ਹਾ 'ਤੇ ਕੁਸ਼ਿੰਗ ਲਈ ਫੋਮ ਸ਼ੀਟਾਂ ਜਾਂ ਥਰਮੋਕੋਲ ਪਰਤਾਂ ਰੱਖੋ। ਕਦਮ ਛੇ, ਉਤਪਾਦ ਇਨਵੌਇਸ ਨੂੰ ਬਾਹਰੀ ਬਾਕਸ ਦੇ ਅੰਦਰ ਰੱਖੋ। ਕਦਮ ਸੱਤ, ਬਾਕਸ ਨੂੰ ਬੰਦ ਕਰਨ ਲਈ ਘੱਟੋ-ਘੱਟ ਤਿੰਨ ਇੰਚ ਟੇਪ ਦੀ ਵਰਤੋਂ ਕਰੋ। ਕਦਮ ਅੱਠ, ਸ਼ਿਪਿੰਗ ਲੇਬਲ ਨੂੰ ਬਾਹਰੀ ਬਾਕਸ ਦੇ ਦਿਖਾਈ ਦੇਣ ਵਾਲੇ ਪਾਸੇ ਚਿਪਕਾਓ। ਕਦਮ ਨੌਂ, ਜੇ ਉਤਪਾਦ ਨਾਜ਼ੁਕ ਹੈ ਤਾਂ ਪੈਕੇਜ ਉੱਤੇ ਇੱਕ ਫ੍ਰੈਜ਼ਾਈਲ ਸਟਿੱਕਰ ਅਤੇ ਇਹ ਦਰਸਾਉਣ ਲਈ ਕਿ ਕਿਹੜਾ ਪਾਸਾ ਉੱਪਰ ਵੱਲ ਹੈ, ਇੱਕ ਇੰਡੀਕੇਟਰ ਲੇਬਲ ਲਗਾਓ। ਇਸ ਦੇ ਨਾਲ ਅਸੀਂ ਇਸ ਸਿਖਲਾਈ ਸੈਸ਼ਨ ਦੇ ਅੰਤ ਤੇ ਆ ਗਏ ਹਾਂ, ਜਿੱਥੇ ਅਸੀਂ ਪੈਕੇਜਿੰਗ ਦੀਆਂ ਵੱਖ-ਵੱਖ ਕਿਸਮਾਂ, ਪੈਕੇਜਿੰਗ ਦੇ ਵੱਖ-ਵੱਖ ਤੱਤਾਂ ਅਤੇ ਡਿਲੀਵਰੀ ਲਈ ਗੈਰ ਭੋਜਨ ਵਸਤਾਂ ਨੂੰ ਪੈਕ ਕਰਦੇ ਸਮੇਂ ਵਿਕਰੇਤਾ ਦੁਆਰਾ ਅਪਣਾਏ ਜਾਣ ਵਾਲੇ ਸਭ ਤੋਂ ਵਧੀਆ ਤਰੀਕਿਆਂ ਬਾਰੇ ਸਿੱਖਿਆ। ਅੰਦਰੂਨੀ ਪੈਕੇਜਿੰਗ ਵੰਡ ਪ੍ਰਕਿਰਿਆ ਦੌਰਾਨ ਕਿਸੇ ਉਤਪਾਦ ਲਈ ਸੁਰੱਖਿਆ ਪ੍ਰਦਾਨ ਕਰਦੀ ਹੈ। ਸਾਡੀ ਅਗਲੀ ਵੀਡੀਓ ਵਿੱਚ ਤੁਸੀਂ ਕਿਸੇ ਉਤਪਾਦ ਨੂੰ ਭੇਜਣ ਤੋਂ ਪਹਿਲਾਂ ਵਿਚਾਰ ਕੀਤੇ ਜਾਣ ਵਾਲੀਆਂ ਵੱਖ-ਵੱਖ ਅੰਦਰੂਨੀ ਪੈਕੇਜਿੰਗ ਸਮੱਗਰੀਆਂ ਅਤੇ ਦਿਸ਼ਾ ਨਿਰਦੇਸ਼ਾਂ ਬਾਰੇ ਸਿੱਖੋਗੇ।